ਆਪ ਸਭ ਨੂੰ ਗਣਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਆਪ ਸਭ ਦੇ ਘਰ ਪਰਿਵਾਰ ਵਿੱਚ ਖੁਸ਼ੀਆਂ ਅਤੇ ਤੰਦਰੁਸਤੀਆਂ ਬਖਸ਼ਿਸ਼ ਕਰਨ। ਸੋ ਅੱਜ ਇਹ ਗਣਤੰਤਰਤਾ ਦਿਵਸ ਹੈ ਜੋ ਪਾਤੜਾਂ ਕਿਰਤੀ ਕਾਲਜ ਨਿਆਲ ਵਿੱਚ ਮਨਾਇਆ ਗਿਆ ਤੇ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਅਤੇ ਪਾਤੜਾਂ ਦੇ ਸਾਰੇ ਹੀ ਸਮੁੱਚੇ ਸੱਜਣ ਭਰਾ, ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਉਹ ਸਭ ਮੌਜੂਦ ਸਨ ਤੇ ਇੱਥੇ ਬੱਚਿਆਂ ਨੇ ਆਪਣੀ ਕਲਾਕ੍ਰਿਤੀਆਂ ਦਿਖਾਈਆਂ ਤੇ ਨਾਲ ਹੀ ਇਸ ਪ੍ਰੋਗਰਾਮ ਦੇ ਵਿੱਚ ਸ਼ਹੀਦ ਅਤੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ। ਬੱਚਿਆਂ ਵੱਲੋਂ ਵੱਖ-ਵੱਖ ਪਹਿਲੂਆਂ ਤੇ ਬਹੁਤ ਸੋਹਣੀਆਂ ਕਲਾਕ੍ਰਿਤੀਆਂ ਦਿਖਾਈਆਂ ਗਈਆਂ।
ਕਿਰਪਾ ਕਰਕੇ ਸਟੇਜ ਦੇ ਉੱਤੇ ਆਉਣ ਜੀ। ਸ਼੍ਰੀ ਅਜੀਤ ਸਿੰਘ ਪੁੱਤਰ ਸਾਦਾ ਸਿੰਘ ਜੀ ਤੇ ਉਹਨਾਂ ਦੇ ਵਾਰਿਸ ਸਤਨਾਮ ਸਿੰਘ ਜੀ। ਸੰਤੋਸ਼ ਜੀ, ਪਲੀਜ਼। ਨਗਰ ਕੌਂਸਲ ਪਾਤੜਾਂ ਤੋਂ ਜੋ ਪ੍ਰਧਾਨ ਸਾਹਿਬਾਨ ਆਏ ਹੋਏ ਨੇ, ਕਿਰਪਾ ਕਰਕੇ ਉਹ ਵੀ ਸਟੇਜ ਦੇ ਉੱਤੇ ਆ ਜਾਣ ਜੀ।
ਹਾਂਜੀ, ਫਰੀਡਮ ਫਾਈਟਰਸ ਦੀ ਸੂਚੀ ਦੇ ਵਿੱਚ ਅੱਗੇ ਸਾਰੇ ਆ ਤੋਂ ਬਚਿੱਤਰ ਸਿੰਘ ਜੀ ਢਿੱਲੋਂ, ਸ਼੍ਰੀ ਕ੍ਰਿਸ਼ਨ ਸਿੰਘ ਜੀ ਪੁੱਤਰ ਸੁੰਦਰ ਸਿੰਘ ਜੀ ਦੇ ਪਰਿਵਾਰ ਤੋਂ ਭੁਪਿੰਦਰ ਸਿੰਘ ਜੀ, ਸ਼੍ਰੀ ਮੰਗਲ ਸਿੰਘ ਜੀ ਪੁੱਤਰ ਸ਼੍ਰੀ ਭਗਵਾਨ ਸਿੰਘ ਜੀ ਦੇ ਪਰਿਵਾਰ ਤੋਂ ਕਸ਼ਮੀਰ ਸਿੰਘ ਜੀ, ਸ਼੍ਰੀ ਸੁਬੇਗ ਸਿੰਘ ਪੁੱਤਰ ਫੌਜਾ ਸਿੰਘ, ਉਹਨਾਂ ਦੇ ਪਰਿਵਾਰ ਤੋਂ ਸੁਰਿੰਦਰ ਸਿੰਘ ਜੀ, ਸ਼੍ਰੀ ਗੁਰਮੁਖ ਸਿੰਘ ਪੁੱਤਰ ਲਾਲ ਸਿੰਘ ਜੀ, ਉਹਨਾਂ ਦੇ ਪਰਿਵਾਰ ਤੋਂ ਬਘੇਲ ਸਿੰਘ ਜੀ, ਸ਼੍ਰੀ ਸੋਹਣ ਸਿੰਘ ਪੁੱਤਰ ਚਤਰ ਸਿੰਘ, ਉਹਨਾਂ ਦੇ ਪਰਿਵਾਰ ਤੋਂ ਲਖਵਿੰਦਰ ਸਿੰਘ ਜੀ ਪਾਤੜਾਂ ਤੋਂ, ਸ਼੍ਰੀ ਸੋਹਣ ਸਿੰਘ ਜੀ ਪੁੱਤਰ ਲਹਿਣਾ ਸਿੰਘ ਜੀ ਅਰਨੋ ਤੋਂ, ਉਹਨਾਂ ਦੇ ਪਰਿਵਾਰ ਤੋਂ ਜਸਵੀਰ ਸਿੰਘ ਜੀ, ਸ਼੍ਰੀ ਹਰਦਿਆਲ ਸਿੰਘ ਪੁੱਤਰ ਨਿੱਕਾ ਸਿੰਘ, ਉਹਨਾਂ ਦੇ ਪਰਿਵਾਰ ਤੋਂ ਪਰਮਜੀਤ ਕੌਰ ਜੋਗੇਵਾਲਾ ਤੋਂ, ਸ਼੍ਰੀ ਸਿੰਗਾਰਾ ਸਿੰਘ ਜੀ ਪੁੱਤਰ ਗਣਪਤ ਰਾਏ ਹਰਨਾਮ ਸਿੰਘ ਜੀ, ਉਹਨਾਂ ਦੇ ਪਰਿਵਾਰ ਤੋਂ ਪਾਤੜਾਂ ਤੋਂ, ਸ਼੍ਰੀ ਗੁਰਦਿਆਲ ਸਿੰਘ ਜੀ ਪੁੱਤਰ ਰੇਸ਼ਮ ਸਿੰਘ, ਉਹਨਾਂ ਦੇ ਪਰਿਵਾਰ ਤੋਂ ਗੁਰਦਰਸ਼ਨ ਸਿੰਘ ਜੀ ਗਲੌਲੀ ਤੋਂ, ਸ਼੍ਰੀ ਚੜਤ ਸਿੰਘ ਪੁੱਤਰ ਨਿਹਾਲ ਸਿੰਘ, ਉਹਨਾਂ ਦੇ ਪਰਿਵਾਰ ਤੋਂ ਸਟਾਲਨ ਸਿੰਘ ਪਿੰਡ ਗਲੌਲੀ ਤੋਂ, ਸ਼੍ਰੀ ਨਾਜਰ ਸਿੰਘ ਪੁੱਤਰ ਈਸ਼ਰ ਸਿੰਘ, ਉਹਨਾਂ ਦੇ ਪਰਿਵਾਰ ਤੋਂ ਗਗਨਦੀਪ ਸਿੰਘ ਘੱਗਾ ਤੋਂ, ਸ਼੍ਰੀ ਈਸਰ ਸਿੰਘ ਮਝੈਲ ਪੁੱਤਰ ਆਸਾ ਸਿੰਘ ਜੀ, ਉਹਨਾਂ ਦੇ ਪਰਿਵਾਰ ਤੋਂ ਅਮਰਜੀਤ ਸਿੰਘ ਅਰਨੋ ਤੋਂ, ਸ਼੍ਰੀ ਹਰਬੰਸ ਸਿੰਘ ਜੀ, ਉਹਨਾਂ ਦੇ ਪਰਿਵਾਰ ਤੋਂ ਪਿਸ਼ੋਰਾ ਸਿੰਘ ਜੀ ਸ਼ੇਰਗੜ੍ਹ ਤੋਂ, ਸ਼੍ਰੀ ਸੁਹਾਨ ਸਿੰਘ ਪੁੱਤਰ ਦੇਵਾ ਸਿੰਘ, ਉਹਨਾਂ ਦੇ ਪਰਿਵਾਰ ਤੋਂ ਅਤਿੰਦਰਪਾਲ ਸਿੰਘ ਸ਼ੇਰਗੜ੍ਹ ਤੋਂ, ਸ਼੍ਰੀ ਹਰਦਿਆਲ ਸਿੰਘ ਪੁੱਤਰ ਊਧਮ ਸਿੰਘ ਖੁਦ ਜਲਾਲਪੁਰ ਤੋਂ, ਸ਼੍ਰੀ ਕਿਰਪਾਲ ਸਿੰਘ ਪੁੱਤਰ ਪ੍ਰੇਮ ਸਿੰਘ, ਉਹਨਾਂ ਦੇ ਪਰਿਵਾਰ ਤੋਂ ਜੰਗੀਰ ਸਿੰਘ ਜੀ ਦਤਾਲ ਤੋਂ, ਸ਼੍ਰੀ ਅੱਛਰ ਸਿੰਘ ਜੀ ਅਰਨੋ ਤੋਂ, ਉਹਨਾਂ ਦੇ ਪਰਿਵਾਰ ਤੋਂ ਜੰਗੀਰ ਸਿੰਘ ਜੀ, ਜੰਗੀਰ ਸਿੰਘ ਪੁੱਤਰ ਬਾਲ ਸਿੰਘ, ਉਹਨਾਂ ਦੇ ਪਰਿਵਾਰ ਤੋਂ ਸ਼ਮਸ਼ੇਰ ਸਿੰਘ ਗਲੌਲੀ ਤੋਂ, ਸ਼੍ਰੀ ਜੈਮਲ ਸਿੰਘ ਪੁੱਤਰ ਜਾਗਰ ਸਿੰਘ, ਉਹਨਾਂ ਦੇ ਪਰਿਵਾਰ ਤੋਂ ਬਲਵੀਰ ਸਿੰਘ ਜੀ ਆ ਰਹੇ ਨੇ ਸ਼ਤਰਾਣਾ ਤੋਂ, ਸ਼੍ਰੀ ਗੁਰਬਚਨ ਸਿੰਘ ਜੀ ਪੁੱਤਰ ਨਰਾਇਣ ਸਿੰਘ ਜੀ ਬਹਿਰ ਜੱਟ ਤੋਂ, ਸ਼੍ਰੀ ਵਜ਼ੀਰ ਸਿੰਘ ਪੁੱਤਰ ਗੁਲਜ਼ਾਰ ਸਿੰਘ ਉਗੋਕੇ ਤੋਂ, ਸ਼੍ਰੀ ਕੁੰਦਨ ਸਿੰਘ ਜੀ ਪੁੱਤਰ ਅਰਜਨ ਸਿੰਘ ਜੋਗੇਵਾਲਾ ਤੋਂ, ਸ਼੍ਰੀ ਕਰਨੈਲ ਸਿੰਘ ਜੀ ਪੁੱਤਰ ਹਰਚੰਦ ਸਿੰਘ ਪਿੰਡ ਸਿਉਣਾ ਤੋਂ, ਸ਼੍ਰੀ ਚਤਰ ਸਿੰਘ ਪੁੱਤਰ ਮੀਹਾਂ ਸਿੰਘ ਗਲੋਲੀ ਤੋਂ, ਸ਼੍ਰੀ ਹਰਭਜਨ ਸਿੰਘ ਘੱਗਾ ਤੋਂ, ਸ਼੍ਰੀ ਲਕਸ਼ਮਣ ਸਿੰਘ ਪਾਤੜਾਂ ਤੋਂ, ਸ਼੍ਰੀ ਅਮਰੀਕ ਜੀ ਦਤਾਲ ਤੋਂ ਤੇ ਸ਼੍ਰੀ ਦਰਸ਼ਨ ਸਿੰਘ ਜੀ ਹਰਿਆਊ ਖੁਰਦ ਤੋਂ।